ਸਿੰਘ ਹੈਡ ਗ੍ਰੰਥੀ ਗੁਰਦਰਾ ਸਾਹਿਬ ਸੇਵਕ ਉਹ ਸੇਵਾ ਬਣ ਆਈ ਹੁਕਮਬੁਝ ਪਰੰਪਰਾ ਪਾਈ ਦੁਦਵਰਾਜ ਸ਼੍ਰੀ ਕੰਤ ਸਾਹਿਬ ਜਿਸ ਦੀ ਕਿ ਇਮਾਰਤ ਬਣੀ ਨੂੰ ਬਹੁਤ ਦੇਰ ਹੋ ਚੁੱਕੀ ਹੈ ਸਾਰੇ ਹੀ ਇਮਾਰਤ ਖਸਤਾ ਹੱਦ ਦੇ ਵਿੱਚ ਹੈ ਇਸ ਗੱਲ ਨੂੰ ਮੁੱਖ ਰੱਖਦੇ ਹੋਏ ਸਾਰੀਆਂ ਇਹ ਸੰਗਤਾਂ ਨੇ ਪ੍ਰਬੰਧਕਾਂ ਨੇ ਬਾਬਾ ਫਦੂਰ ਸਾਹਿਬ ਵਾਲੇ ਕਾਰ ਸੇਵਾ ਵਾਲੇ ਬਾਬਾ ਸੇਵਾ ਸਿੰਘ ਜੀ ਉਹਨਾਂ ਨੂੰ ਬੇਨਤੀ ਕੀਤੀ ਉਹਨਾਂ ਨੇ ਆ ਕਰਕੇ ਸਾਰੀ ਇਮਾਰਤ ਦਾ ਜਾਇਜ਼ਾ ਲਿਆ ਤੇ ਉਹਨਾਂ ਨੇ ਇਹ ਕਾਰ ਸੇਵਾ ਜਿਹੜੀ ਹੈ ਆਰੰਭ ਕਰਨ ਦੀ ਜਿਹੜੀ ਸੀ ਸੇਵਾ ਅੱਜ ਸ਼ੁਰੂ ਕੀਤੀ ਹੈ ਸੋ ਦਰਬਾਰ ਸਾਹਿਬ ਵੀ ਅੱਗੇ ਨਾਲੋਂ ਖੁੱਲਾ ਹੋਵੇਗਾ ਤੇ ਦਵਾਨ ਹਾਲ ਲੰਗਰ ਹਾਲ ਦੀ ਇਮਾਰਤ ਵੀ ਸਾਰੀ ਜਿਹੜੀ ਦੁਬਾਰਾ ਬਣਨੀ ਹੈ ਕਿਉਂਕਿ ਸੰਗਤ ਦੀ ਬੜੇ ਲੰਬੇ ਸਮੇਂ ਤੋਂ ਇਹ ਮੰਗ ਸੀ ਕਿ ਇਹ ਕਾਰ ਸੇਵਾ ਜਿਹੜੀ ਹੈ ਲੱਗੇ ਤੇ ਅਸੀਂ ਤਨਮਨ ਧਨ ਦੇ ਨਾਲ ਆਪਣੀ ਸੇਵਾ ਕਰੀਏ ਸੋ ਸੰਗਤਾਂ ਦੇ ਮਨ ਦੇ ਵਿੱਚ ਬੜਾ ਚਾਹ ਹੈ ਬੜਾ ਉਤਸ਼ਾਹ ਜੀ ਵੇਖ ਰਹੇ ਹੋ ਕਿ ਕਿੰਨਾ ਸੰਗਤਾਂ ਦਾ ਭਾਰੀ ਇਕੱਠ ਹੈ ਸੋ ਅੱਜ ਜਿਹੜੀ ਇਹ ਆਰੰਭਤਾ ਕਾਰ ਸੇਵਾ ਦੀ ਉਹ ਹੋ ਚੁੱਕੀ ਹੈ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਹੁਣ ਤਨਮਨ ਤਣ ਦੇ ਨਾਲ ਸੇਵਾਵਾਂ ਕਰਕੇ ਇਹਨਾਂ ਸੁੰਦਰ ਇਮਾਰਤਾਂ ਦੀ ਸੇਵਾ ਦੇ ਵਿੱਚ ਹਿੱਸਾ ਪਾਈਏ ਤੇ ਆਪਣਾ ਜੀਵਨ ਸਫਲਾ ਕਰੀਏ ਸੋ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਵਿਆਹ ਪੁਰਬ ਜਦੋਂ ਵੀ ਸੰਗਤਾਂ ਹਰ ਸਾਲ ਇੱਥੇ ਮਣਾਉਂਦੀਆਂ ਸੀ ਤੇ ਬੜੀ ਲਗਤ ਆਉਂਦੀ ਸੀ ਦਰਬਾਰ ਸਾਹਿਬ ਛੋਟਾ ਹੁਣ ਕਰਕੇ ਸੋ ਇਸ ਕਰਕੇ ਸਮੇਂ ਦੀ ਸਮੇਂ ਨੂੰ ਮੁੱਖ ਰੱਖਦੇ ਹੋਏ ਇਹ ਕਾਰ ਸੇਵਾ ਜਿਹੜੀ ਹੈ ਆਰੰਭ ਕੀਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਇੱਥੇ ਸ੍ਰੀ ਗੁਰੂ ਰਣਜੀਤ ਸਿੰਘ ਜੀ 라ਜਮਾਨ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਇਹ ਪਵਿੱਤਰ ਸਥਾਨ ਹੈ ਔਰ ਇੱਥੇ ਕਾਰ ਸੇਵਾ ਜਿਹੜੀ ਹੈ ਸ਼ੁਰੂ ਹੋਈ ਹੈ ਬਹੁਤ ਹੀ ਸੰਜੋਧ ਦੇ ਨਾਲ ਸਾਰੀ ਸੰਗਤ ਜਿਹੜੀ ਹੈ ਇੱਥੇ ਸਾਥ ਦੇ ਰਹੀ ਹੈ ਔਰ ਬਹੁਤ ਹੀ ਵੱਡੀ ਬੇਸਮੈਂਟ ਜਿਹੜੀ ਆ ਬਣ ਰਹੀ ਹੈ ਇੱਥੇ ਉਹਨਾਂ ਦੇ ਨਾਲ ਨਾਲ ਦੋ ਮੇਨ ਐਂਟਰੈਂਸ ਜਿਹੜੀਆਂ ਮਿਲਣੀਆਂ ਨੇ ਔਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਇਹ ਮਹਾਰਾਜ ਜੀ ਦਾ ਵਿਆਹ ਹੁੰਦਾ ਉਹ ਸਮੇਂ ਦੇ ਵਿੱਚ ਬਹੁਤ ਹੀ ਸੰਕਟ ਨੂੰ ਜਿਹੜੀ ਆ ਰਿਲੀਫ ਮਿਲੇਗੀ ਔਰ ਜਿਹੜਾ ਥੋੜਾ-ਬਹੁਤ ਸੰਕਟ ਦੇ ਵਿੱਚ ਹੁੰਦਾ ਸੀ ਉੱਥੇ ਆਪਣਾ ਸ਼ਹਿਰ ਵਾਸੀਆਂ ਵਾਸਤੇ ਬੜਾ ਵੱਡਾ ਮੈਸੇਜ ਹੁੰਦਾ ਹੀ ਆਪਾਂ ਥੋੜਾ ਦਿਨ ਪਹਿਲਾਂ ਜਾਣਾ ਹੈ ਬਾਅਦ ਚ ਜਾਣਾ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਸ਼ਹਿਰ ਵਾਸੀਆਂ ਨੂੰ ਹੁਣ ਤੁਸੀਂ ਮਹਾਰਾਜ ਜੀ ਦੇ ਜਿਹੜਾ ਵਿਆਹ ਪ੍ਰਕਾਸ਼ ਹੁੰਦਾ ਉਹਦੇ ਵਿੱਚ ਵੀ ਪੂਰਾ ਸਾਥ ਦੇਣਾ ਹੈ ਔਰ ਤੁਸੀਂ ਫੁੱਲੇ ਦਰਸ਼ਨਾ ਦੇ ਨਾਲ ਆਉਣਾ ਔਰ ਕਰਨੇ ਆ। ਔਰ ਇੱਥੇ ਐਮਐਲਏ ਸਾਹਿਬ ਨੇ ਆ ਪਹੁੰਚਣਾ ਸੀ। ਉਹ ਥੋੜੇ ਜਿਹੇ ਜਿਵੇਂ ਬੀਜੀ ਆਰ ਕਿ ਉਹਨਾਂ ਨੇ ਮੇਰੀ ਡਿਊਟੀ ਲਈ ਹੈ ਔਰ ਉਹਨਾਂ ਦੀ ਵੀ ਹਾਜ਼ਰੀ ਜਿਹੜੀ ਇੱਥੇ ਲਵਾਉਣਾ ਹੈ। ਧੰਨਵਾਦ। ਮਮਾ ਮਹਾਨ ਪਵਿੱਤਰ ਸਥਾਨ ਜਿਸ ਸਥਾਨ ਨੂੰ ਸਤਗੁਰੂ ਜੀ ਨੇ ਆਪਣੀ ਛੋਹ ਦੇ ਕੇ ਉਹ ਜਿਹੜੀ ਕਾਂਦ ਜਿਹੜੀ ਰੇਤਾ ਦੀ ਇਹ ਸਾਰੀ ਸੀ ਉਹ ਸਤਗੁਰਜੀ ਦੇ ਪਰਸ਼ਾਵੇਂ ਦੇ ਨਾਲ ਸਤਗੁਰਾਂ ਦੇ ਬੈਠਣ ਦੇ ਨਾਲ ਉਹ ਹਮੇਸ਼ਾ ਬਾਸ ਤੇ ਅਮਰ ਹੋ ਗਈ ਇਹ ਗੁਰਦੁਆਰਾ ਸ਼੍ਰੀ ਕਾਂਦ ਸਾਹਿਬ ਬਟਾਲਾ ਵਿਖੇ ਆਨੰਦ ਕਾਰਜ ਹੋਏ ਇਹ ਬਹੁਤ ਪੂਜਨਯੋਗ ਤੇ ਸਿੱਖ ਪੰਥ ਦਾ ਇੱਕ ਬਹੁਤ ਵੱਡਾ ਮਹਾਨ ਤੀਰਥ ਹੈ ਇਸ ਸਥਾਨ ਤੇ ਉਹ ਕੰਧ ਸ਼ੋਸ਼ੋਭਤ ਆ ਜਿਹਨੂੰ ਲਗਭਗ 550 ਸਾਲ ਹੋ ਗਏ ਸੰਗਤਾਂ ਆ ਕੇ ਇੱਥੇ ਬੜੀ ਵੱਡੀ ਮਾਨਤ ਮੰਨਦੀਆਂ ਗੁਰੂ ਸਾਹਿਬ ਕਿਰਪਾ ਕਰਦੇ ਝੋਲੀਆਂ ਸਾਰਿਆਂ ਦੀ ਭਰਦੇ ਕਿਉਂਕਿ ਕਾਰਜ ਜਿਹੜਾ ਆ ਇਹ ਆਮ ਕਾਰ ਸੇਵਾ ਵਾਲਾ ਨਹੀਂ ਇਹ ਕਾਰਜ ਇੱਕ ਤਾਂ ਬਾਜ਼ਾਰ ਦੇ ਵਿੱਚ ਗੁਰਦੁਆਰਾ ਸਾਹਿਬ ਦੂਸਰਾ ਇਹ ਪ੍ਰਾਤਨ ਵਿਭਾਗ ਵੱਲੋਂ ਡਰਾਕਸ਼ਨ ਭਾਵੇਂ ਸਾਡੇ ਤੇ ਕੋਈ ਲਾਗੂ ਨਹੀਂ ਹੁੰਦੀ ਪਰ ਫਿਰ ਵੀ ਇਹ ਸਾਰੀਆਂ ਗੱਲਾਂ ਨੂੰ ਮੁੱਦਾ ਜਿਹਾ ਰੱਖਦੇ ਹੋਏ ਤੇ ਇਹਦੀ ਪ੍ਰਾਣੀ ਦੇਖ ਤੇ ਖਾਸ ਕਰਕੇ ਉਸ ਪਿੱਤਰ ਕੰਧ ਦੀ ਇਹਦੇ ਵਾਸਤੇ ਅਸੀਂ ਬਹੁਤ ਬੈਠ ਕੇ ਮੈਂਬਰਾਂ ਨੇ ਆਪ ਕੋ ਵਿੱਚ ਹੀ ਸਲਾਹ ਕੀਤੀ ਤੇ ਪਿਛਲੀ ਐਗਜ਼ੀਕਟਿਵ ਦੇ ਵਿੱਚ ਮਤਾ ਪਾਇਆ ਤੇ ਮੇਰੀ ਫਿਰ ਨਿਗਾਹ ਬਹੁਤ ਹੀ ਸਤਿਕਾਰਯੋਗ ਸਿੱਖ ਪੰਥ ਦੀ ਮਹਾਨ ਛੱਤੀਆਤ ਸੰਤ ਬਾਬਾ ਸੇਵਾ ਸਿੰਘ ਜੀ ਖੜੂ ਸਾਹਿਬ ਵਾਲਿਆਂ ਤੇ ਗਈ ਮੈਂ ਇਹਨਾਂ ਨੂੰ ਵਧਾਈ ਵੀ ਦਿੰਨਾ ਇਨਾਂ ਦਾ ਧੰਨਵਾਦੀ ਤੇ ਰਣੀ ਵੀ ਆ। ਬਾਬਾ ਜੀ ਨੇ ਵੀ ਕਿਹਾ ਵੀ ਕੋਈ ਜਦੋਂ ਸਿੱਖ ਪੰਥ ਦਾ ਹੁਕਮ ਆ ਉਹ ਸਿਰ ਮੱਥੇ ਪਰਵਾਨ ਤੇ ਅੱਜ ਇਹਦੀ ਬਕਾਇਦਾ ਤੌਰ ਤੇ ਟੱਬ ਲਾ ਕੇ ਸ਼ੁਰੂਆਤ ਕੀਤੀ ਗਈ ਆ। ਇਹ ਮਾਸਟਰ ਪਲਾਨ ਆ ਲੰਮਾ ਸਮਾਂ ਲੱਗਣਾ। ਪਰ ਬਾਬਾ ਜੀ ਨੇ ਆਪਣੀ ਵਿਉਂਤਬੰਦੀ ਵੀ ਕੀਤੀ ਆ ਕਿ ਸਾਰੀਆਂ ਸੰਸਥਾਵਾਂ ਜਿਹੜੀਆਂ ਪ੍ਰਜਾਰਭ ਕਰਦੀਆਂ ਨੇ ਕਾਰਜਾਂ ਨੂੰ ਤੇ ਪ੍ਰਾਤਨੀ ਵਿਭਾਗ ਜਿਹੜੇ ਸਹਿਯੋਗ ਦਿੰਦੇ ਆ ਉਹਨਾਂ ਸਾਰਿਆਂ ਨੂੰ ਸਦਕੇ ਇਹਦੀ ਜਿਹੜੀ ਪ੍ਰਾਤਨ ਦਿਖ ਵੀ ਐਜੀਟੀ ਜੇ ਰਹੇ ਤੇ ਨਵੀਨਤਾ ਵੀ ਹੋ ਜਾਏ ਤਾਂ ਕਿ ਸੰਗਤਾਂ ਦੇ ਆਉਣ ਨੂੰ ਇਸ ਦਰਵਾਜ਼ੇ ਵਿੱਚ ਨਤਮਸਤਕ ਹੋਣ ਲਈ ਉਹ ਸਮਾਂ ਵੀ ਵਧੀਆ ਬਣੇ। ਸੋ ਅੱਜ ਇਹ ਅਮਰਤ ਬੇਲੇ ਗੁਰੂ ਸਾਹਿਬ ਦੇ ਚਰਨਾਂ ਚ ਅਰਦਾਸ ਕਰਕੇ ਬਾਬਾ ਜੀ ਨੇ ਹਕਾਰ ਸੇਵਾ ਬਰੰਭ ਕੀਤੀ ਆ। ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਵੀ ਕਰਦਾ ਕਿ ਬਾਦ ਚੜ ਕੇ ਆਪਣਾ ਯੋਗਦਾਨ ਪਾ ਕੇ ਇਹ ਕਾਰਜ ਖੇਤਰੀਓ ਖੇਤੀ ਜਿਹੜੇ ਆ ਨਿਰਰਗਨਤਾ ਸਹਿ ਸਤਗੁਰੂ ਜੀ ਸਫਲਾ ਕਰਨ ਤਨ ਮਨ ਤੇ ਧਨ ਧਨ ਵੀ ਦੇ ਦਿੰਦਾ ਤੇ ਤਨ ਤੇ ਮਨ ਅਰਦਾਸ ਵੀ ਮੰਨਣਾ ਕਰ ਲੈਂਦਾ ਪਰ ਤਨ ਨਾਲ ਸੇਵਾ ਵੀ ਕਰਨੀ ਆ ਇਹ ਜਾਣ ਕੇ ਸੇਵਾ ਕਰਨੀ ਜੇ ਗੁਰੂ ਨਾਨਕ ਦੇ ਪਾਤਸ਼ਾਹ ਜੀ ਦਾ ਉਹ ਪਵਿੱਤਰ ਸਥਾਨ ਜਿੱਥੋਂ ਸਤਗੁਰੂ ਜੀ ਨੇ ਸਿੱਖ ਨੂੰ ਗ੍ਰਸਤੀ ਦਾ ਮਾਰਗ ਧਾਰਨ ਕਰਨ ਲਈ ਪ੍ਰੇਰਣਾ ਵੀ ਕੀਤੀ ਸੀ ਆਪ ਗ੍ਰਸਤੇ ਮਾਰਗ ਦੇ ਵਿੱਚ ਪਰਵੇਸ਼ ਕਰਕੇ ਸੋ ਮੈਂ ਧੰਨਵਾਦ ਕਰਦਾ ਬਾਬਾ ਜੀ ਦਾ ਬਾਬਾ ਗੁਰਪ੍ਰੀਤ ਸਿੰਘ ਜੀ ਤੇ ਮੇਰੇ ਸਹਿਯੋਗੀ ਮੈਂਬਰ ਸਹਿਬਾਨ ਗਰਪਾਲ ਸਿੰਘ ਗੋਰਾ ਸਰਦਾਰ ਕਰਮ ਸਿੰਘ ਜੱਸਰ ਸਰਦਾਰ ਰਜਿੰਦਰ ਸਿੰਘ ਜੀ ਮਹਿਤਾ ਸਾਹਿਬ ਤੇ ਸਾਡੇ ਸਕੱਤਰ ਸਹਿਬਾਨ ਤੇ ਹੋਰ ਇਸ ਹਲਕੇ ਦੀਆਂ ਸਾਰੀਆਂ ਸਤਿਕਾਰਯੋਗ ਸ਼ਰਮਣੀ ਅਕਾਲੀ ਦਲ ਦੇ ਰੀੜ ਦੀ ਹੱਡੀ ਵਰਕਰ ਸਹਿਬਾਨ ਤੇ ਸੰਗਤਾਂ ਦਾ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਇਸ ਆਸ ਤੇ ਭਰੋਸੇ ਦੇ ਨਾਲ ਇਹ ਕਾਰਜ ਗੁਰੂ ਸਾਹਿਬ ਜੀ ਛੇਤੀ ਸੰਪੂਰਨ ਕਰਵਾਉਣ ਫਿਰ ਦੁਆਰਾ ਦਿਲ ਦੀਆਂ ਲਗਿਆਈਆਂ ਤੋਂ ਬਾਬਾ ਜੀ ਦਾ ਇਸ ਕਰਕੇ ਧੰਨਵਾਦ ਕਰਦਾ ਕਿਉਂਕਿ ਕਾਰਜ ਇਹ ਜਿੱਦਾਂ ਆਪਾਂ ਸੈਂਸਿਟਿਵ ਅੰਗਰੇਜ਼ੀ ਦਾ ਲਾਭ ਜਾਰਤ ਲੈਨੇ ਆ ਇਹ ਕਾਰਜ ਬਰੀਕੀ ਦਾ ਕਾਰਜ ਆ ਪਰ ਗੁਰੂ ਸਾਹਿਬ ਕਿਰਪਾ ਕਰਨ ਬਾਬਾ ਜੀ ਨੂੰ ਇਹ ਮਹਾਰਤ ਹਾਸਲ ਆ ਪਹਿਲਾਂ ਵੀ ਸਥਾਨਾਂ ਦੀ ਬੜੀ ਬਰੀਕੀ ਨਾਲ ਸਵਾਵਾ ਕਰਵਾ ਰਹੇ ਕਰ ਰਹੇ ਆ ਏ ਵੀ 사ਤਗੁਰ ਜੀ ਆਪ ਸੇ ਤੇ ਮਿਹਰ ਭਰੇ ਹੱਥ ਰੱਖ ਕੇ ਦੁਨ ਰਾਗ ਦੇ ਬਾਦਸ਼ਾਹ ਸੰਪੂਰਨਤਾ ਮਾਣਿਕਾ ਨੂੰ ਬਹੁਤ ਬਹੁਤ ਧੰਨਵਾਦ